ਅੱਜ ਆਪਾਂ ਬਣਾਈਆਂ ਮੇਥੇ ਦੀਆਂ ਰੋਟੀਆਂ ਮੱਕੀ ਦੀਆਂ। ਕੰਮ ਤੋਂ ਆਏ ਸੀਗੇ, ਹੁਣ ਖਾਂਦੇ ਆ। ਟੇਸਟ ਕਰਦੇ ਕਿੱਦਾਂ ਦੀਆਂ ਬਣੀਆਂ। ਲਓ ਜੀ, ਖਾ ਕੇ ਦੇਖਦੇ ਹਾਂ ਹੁਣ। ਨਾਲ ਮੱਖਣੀ, ਦਹੀਂ, ਮੇਥੇ ਦੀਆਂ ਰੋਟੀਆਂ। ਟੇਸਟ ਕਰਕੇ ਦੇਖਦੇ ਕਿੱਦਾਂ ਦੀਆਂ ਬਣੀਆਂ। ਸਵਾਦ ਬਣੀ। ਇਹ ਆਟਾ ਵਧੀਆ ਨਾ। ਤੇ ਅੱਜ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਆ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਵੇ। ਤੇ ਇੰਡੀਆ 'ਚ ਪ੍ਰਭਾਤ ਫੇਰੀਆਂ ਨਿਕਲਦੀਆਂ ਤੇ ਨਗਰ ਕੀਰਤਨ ਸ਼ਾਇਦ ਇਸ ਐਤਵਾਰ ਨੂੰ ਮਨਾਉਣਗੇ ਇੱਥੇ ਵੀ, ਬਾਕੀ ਦੇਖਦੇ ਹਾਂ। ਰੋਟੀਆਂ ਬਹੁਤ ਸਵਾਦ ਬਣੀਆਂ। ਚਲੋ ਜੀ, ਖਾ ਲਈਏ ਪਹਿਲਾਂ। ਲਓ ਜੀ, ਰੋਟੀ ਪਾਣੀ ਖਾ ਕੇ ਆ ਗਏ, ਹੁਣ ਗੱਡੀ ਵਿੱਚ ਚੱਲੀਏ ਕੰਮ ਤੇ ਫਿਰ ਦੁਬਾਰਾ। ਚਾਰ ਘੰਟੇ ਲਾਏ ਜੀ ਹੋਰ। ਸ਼ਾਮ ਨੂੰ ਪੰਜ ਵਜੇ ਛੁੱਟੀ ਹੋ ਜਾਂਦੀ ਆਪਾਂ ਨੂੰ। ਤੇ ਅੱਜ ਧੁੱਪ ਦੋ ਤਿੰਨ ਦਿਨ ਹੋ ਗਏ ਧੁੱਪ ਨਿਕਲਦੀ ਦੁਪਹਿਰ ਨੂੰ, ਪਰ ਸਵੇਰ ਨੂੰ ਤੇ ਸ਼ਾਮ ਨੂੰ ਬਹੁਤ ਠੰਡ ਹੁੰਦੀ ਹੈ। ਹੁਣ ਦਿਨ ਵੀ ਛੋਟੇ ਹੋ ਗਏ ਆ ਤੇ ਪੰਜ ਵਜੇ ਕੰਮ ਤੇ ਹੀ ਹਨੇਰਾ ਹੋ ਜਾਂਦਾ, ਕਿਉਂਕਿ ਟਾਈਮ ਬਦਲ ਗਿਆ ਤਾਂ ਕਰਕੇ ਇੱਦਾਂ ਸਿਆਲਾਂ ਵਿੱਚ ਬਹੁਤ ਦਿਨ ਛੋਟੇ ਹੋ ਜਾਂਦੇ। ਚਲੋ ਠੀਕ ਹੈ ਜੀ, ਮਿਲਦੇ ਆ ਅਗਲੇ ਬਲੌਗ ਬਲੌਗ ਦੇ ਵਿੱਚ। ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਤੁਸੀਂ ਦੇਖਿਓ ਜਦ ਤੱਕ ਆਹ ਬਲੌਗ ਆਪਾਂ ਬਣਾਇਆ ਸੀ ਪੁਰਾਣਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਸਾਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਅੱਜ ਸ਼ਨੀਵਾਰ ਦਿਨ ਤੇ ਅੱਜ ਛੁੱਟੀ ਆਪਾਂ ਨੂੰ, ਤੇ ਅੱਠ ਵਜੇ ਦਾ ਟਾਈਮ ਆ ਤੇ ਆਪਾਂ ਚੱਲੇ ਆ ਇਟਲੀ ਦਾ ਈਜ਼ਲਾ ਦੇਖਣ, ਜਿਹਨੂੰ ਆਪਾਂ ਪੰਜਾਬੀ ਟਾਪੂ ਵੀ ਕਹਿ ਦਿੰਦੇ ਆ। ਤੇ ਜਾ ਕੇ ਦੇਖਦੇ ਆ ਉੱਥੇ ਸਭ ਤੋਂ ਛੋਟਾ ਟਾਪੂ ਆ ਇਟਲੀ ਦਾ ਵਾ। ਤੇ ਅੱਠ ਨੌ ਬੰਦੇ ਰਹਿੰਦੇ ਉੱਥੇ ਸਾਰੇ, ਤੇ ਰੈਸਟੋਰੈਂਟ ਬਣਿਆ ਵਿੱਚ, ਬਾਰ ਬਣੀ ਆ, ਸਾਰਾ ਕੁਛ ਆ। ਜਾ ਕੇ ਦੇਖਦੇ ਆ, ਆਪਾਂ ਵੀ ਪਹਿਲੀ ਵਾਰ ਚੱਲੇ ਆ ਤੇ ਬਾਕੀ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜੇ ਵੀ ਨਵੇਂ ਆਏ ਆ ਚੈਨਲ ਤੇ ਲਾਈਕ ਜ਼ਰੂਰ ਕਰਿਓ ਤੇ ਮਿਲਦੇ ਉੱਥੇ ਜਾ ਕੇ ਤੁਹਾਨੂੰ। ਸਹੀ ਆ, ਚੱਲੀ ਜਾਣੇ।
ਸਹੀ, ਚਲਿਏ।
ਓਕੇ ਜੀ, ਕੰਟੀਨਿਊ ਕਰਦੇ ਬਲੌਗ ਨੂੰ। ਲਓ ਜੀ, ਆਪਾਂ ਪਹੁੰਚ ਗਏ ਆ ਤੇ ਹੁਣ ਵੇਟ ਕਰਦੇ ਹਾਂ ਹਲੇ ਦਸ ਮਿੰਟਾਂ ਦੇ ਜਾਣਾ ਆ ਬਾਰਕਾ ਜਿਹੜਾ, ਜਿਹਨੂੰ ਆਪਾਂ ਕਿਸ਼ਤੀ ਕਹਿ ਦਿੰਦੇ ਆ। ਤੇ ਆਹ ਈਜ਼ਲਾ ਤੇ ਆਏ ਆਪਾਂ, ਇੱਥੇ ਜਾਣਾ ਆਪਾਂ ਹੁਣ, ਤੇ ਇੱਕ ਇੱਥੇ ਜਾਣਾ, ਦੋ ਆ। ਹੁਣ ਆਪਾਂ ਇੱਥੇ ਖੜੇ ਆ, ਇੱਥੋਂ ਇੱਥੇ ਖੜੇ ਆ ਆਪਾਂ ਹੁਣ। ਇੱਥੋਂ ਸ਼ਿਪ ਰਾਹੀਂ ਜਾਵਾਂਗੇ ਇੱਥੇ ਤੇ ਇੱਥੇ ਬਾਅਦ ਚ ਜਾਵਾਂਗੇ। ਲਓ ਜੀ, ਹੁਣ ਆਪਾਂ ਇੱਧਰ ਸ਼ਿਪ ਵੱਲ ਚੱਲੇ ਆ, ਉੱਥੋਂ ਚੱਲਣਾ ਸ਼ਿਪ। ਤੇ ਇਹਦੇ ਵਿੱਚ ਈਜ਼ਲੇ ਬਣੇ ਆ ਤੇ ਹੁਣ ਧੁੱਪ ਬੱਦਲ ਹੋਇਆ ਤਾਂ ਕਰਕੇ ਦਿਖਦਾ ਨਹੀਂ ਦੂਰ ਦੂਰ ਤੱਕ, ਧੁੰਦ ਵੀ ਪਈ ਆ। ਤੇ ਹੁਣ ਜਾ ਰਹੇ ਆ ਗਾਂਹ ਨੂੰ, ਆਪਾਂ ਜਾ ਕੇ ਦੇਖਦੇ ਆ। ਤੇ ਧੁੰਦ ਕਾਫੀ ਪਈ ਆ।
ਡੈਡੀ
ਤੇ ਉਹ ਭਾਈ ਨੇ ਮੇਰੇ ਹਿਸਾਬ ਨਾਲ ਇਕੱਲੀ ਆਪਣੀ ਲਈ ਆ ਪ੍ਰਾਈਵੇਟ। ਉਹ ਜਾਂਦਾ ਸੋਲੇ ਦਿਸ਼ਾ ਨੇ ਉਹ ਉੱਥੇ।
ਡੈਡੀ। ਹਮ ਇਹ ਦੇਖੀ ਕਬੂਤਰ।
ਉਹ ਈਜ਼ਲਾ ਹੁਣ ਦਿਖਦਾ ਨਹੀਂ ਇੱਥੋਂ ਕਰਕੇ ਧੁੰਦ ਪਈ ਆ। ਇੱਕ ਆਹ ਆ, ਇਹ ਤਾਂ ਲੱਗ ਗਈ ਆ, ਇੱਕ ਉਹ ਪਰੇ ਆ।
ਇਹ ਦੇਖੀ ਕਿਸ਼ਤੀ।
ਉਹ ਚਲ ਗਏ ਓਏ ਸ਼ਾਨੇ।
ਹਾਂ।
ਲਓ ਜੀ, ਆ ਗਈ ਬੋਟ, ਹੁਣ ਇੱਥੇ ਬਹਿੰਦੇ ਆਪਾਂ। ਪੰਜਾਹ ਕੁ ਬੰਦੇ ਨਹੀਂ, ਚਾਰ ਚਾਰ ਅੱਠ, ਪੰਜਾਹ ਕੁ ਬੰਦਿਆਂ ਦੀ ਬਹਿਣ ਦੀ ਹੈਗੀ ਆ। ਹਾਂ, ਥੱਲੇ ਵੀ ਆ, ਉਹ ਥੱਲੇ ਬੈਠੇ ਆ ਉਹਦੇ, ਜਾਣੀ ਕਿ ਸੌ ਕੁ ਬੰਦਾ ਬਹਿ ਸਕਦਾ ਹੈ ਨਾ ਜਾਣੀ। ਉਹ ਥੱਲੇ ਵੀ ਆ, ਉਹਦੇ ਥੱਲੇ ਬੈਠੇ। ਚਲੋ ਬੈਠੀਏ। Are you ready?
Yes, aspettato tantissimo.
ਲਓ ਜੀ, ਬਹਿ ਗਏ ਆ। ਉੱਪਰ ਆਏ ਆ, ਥੱਲੇ ਵੀ ਆ ਬੈਠਣ ਨੂੰ, ਉੱਪਰ ਸਹੀ ਆ, ਵਧੀਆ ਲੱਗਦਾ। ਆ ਵੀ ਚੱਲ ਪਈ ਆ। ਆ ਗਿਆ ਇਜ਼ੋਲਾ ਮਿਜੋਰੇ, ਇਹਦਾ ਨਾਂ ਆ ਇਜ਼ੋਲਾ ਬਣਿਆ, ਉਹਦੇ ਵਿੱਚ ਘਰ ਆ, ਇੱਥੇ ਰੁਕਣਾ ਹੁਣ। ਬਹੁਤ ਘੱਟ ਘਰ ਆ ਇਹਦੇ ਵਿੱਚ।
ਲੋ ਜੀ, ਆ ਗਏ ਆਪਾਂ ਇਜ਼ੋਲਾ ਦੇ ਵਿੱਚ ਹੁਣ ਤੇ ਇੱਥੇ ਘੁੰਮਦੇ ਹਾਂ। ਬੇੜੀ ਸਾਰੀ ਖਾਲੀ ਹੋ ਗਈ ਆ। ਦੁਬਾਰਾ ਇੱਥੋਂ ਚੜ੍ਹਨਾ ਆਪਾਂ, ਯਾਨੀ ਕਿ ਪੱਚੀ ਕੁ ਮਿੰਟ ਲੱਗੇ ਆਪਾਂ ਨੂੰ। ਤੇ ਇਹਦੀ ਟਿਕਟ ਲੱਗੀ ਆ ਅੱਠ ਯੂਰੋ ਇੱਕ ਬੰਦੇ ਦੀ ਆਉਣ ਜਾਣ ਦੀ, ਤੇ ਸਾਡੀ ਦੋਨਾਂ ਦੀ ਲੱਗੀ ਸੋਲਾਂ ਯੂਰੋ। ਤੇ ਵੀਹ ਪੱਚੀ ਮਿੰਟ 'ਚ ਇੱਥੇ ਆ ਜਾ ਆ ਸਕਦਾ ਬੰਦਾ ਉਹਦੇ ਵਿੱਚ ਦੀ। ਦੇਖਦੇ ਆ ਕੀ ਆ ਅੰਦਰ। ਤੇ ਇੱਥੇ ਬਾਰ ਬਣੀ ਆ ਤੇ ਆਹ ਚੀਜ਼ਾਂ ਖਾ ਸਕਦੇ ਆ। ਤੇ ਇੱਧਰ ਦੁਕਾਨਾਂ ਲੱਗੀਆਂ। ਤੇ ਮੁੰਦੀਆਂ ਪੁਰਾਣੀਆਂ ਡੇਢ ਯੂਰੋ ਦੀ। ਉੱਪਰੋਂ ਬਣਾ ਉੱਪਰੋਂ ਪਤਾ ਲੱਗਦਾ ਵੀ ਇਜ਼ੋਲਾ ਕਰਕੇ ਇੱਥੇ ਹੁਣ ਬੜਾ ਨਹੀਂ ਪਤਾ ਲੱਗਦਾ ਕਿਉਂਕਿ ਧੁੰਦ ਵੀ ਪਈ ਆ। ਤੇ ਉੱਪਰੋਂ ਆਪਾਂ ਵੀਡੀਓ ਬਣਾਈ ਆ, ਉਹ ਦਿਖਾਉਂਦੇ ਆ ਬਾਅਦ 'ਚ ਤੁਹਾਨੂੰ।
ਲਓ ਵੀ, ਇਹਦੇ ਵਿੱਚ ਬਾਰਾਂ ਬਣੀਆਂ, ਘਰ ਵੀ ਹੈਗੇ ਆ, ਪਰ ਥੋੜੇ ਲੋਕੀ ਰਹਿੰਦੇ ਆ, ਹਨਾ ਸ਼ਨੀ? ਥੋੜੇ ਲੋਕੀ ਰਹਿੰਦੇ ਆ ਨਾ ਇੱਥੇ, ਕਿਉਂਕਿ ਇੱਥੇ ਕੋਈ ਗੱਡੀ ਨਹੀਂ, ਕਿਉਂਕਿ ਆਲੇ ਦੁਆਲੇ ਸ- ਪਾਣੀ ਆ ਇਹਦੇ, ਇਜ਼ੋਲਾ ਟਾਪੂ ਉਹਨੂੰ ਕਹਿ ਦਿੰਦੇ ਆਪਾਂ। ਕੋਈ ਗੱਡੀ ਨਹੀਂ ਹੈਗੀ ਅੰਦਰ ਇੱਥੇ ਤੇ ਲੋਕੀ ਬੇੜੀਆਂ ਰਾਹੀਂ ਆਉਂਦੇ ਆ।
ਦੋ ਹੀ ਇਕੱਲੇ ਹੈਗੇ।
ਹੈਂ?
ਇੱਕ ਆਪਣੀ, ਇੱਕ ਇੱਕ ਭਾਈ ਦੀ ਹੈਗੀ ਸੀ।
ਕੀ?
ਗੱਡੀ।
ਨਹੀਂ ਨਹੀਂ, ਇੱਥੇ ਅੰਦਰ ਕਰਦਾ, ਇੱਥੇ ਆ।
ਹਾਂ, ਇੱਥੇ ਨਹੀਂ ਹੈ।
ਜਿੱਦਾਂ ਲੋਕੀ ਬਾਹਰ ਜਾਂਦੇ ਆ, ਇਹਨਾਂ ਨੇ ਬੇੜੀਆਂ ਰੱਖੀਆਂ। ਲੋਕਾਂ ਨੇ ਘਰ ਬਣੇ ਆ ਵਾ, ਲੋਕੀ ਰਹਿੰਦੇ ਆ ਉਹਦਾ, ਪਤਾ ਨਹੀਂ ਰਹਿੰਦੇ ਲੱਗਦੇ ਨੇ। ਆ ਮੱਛੀਆਂ ਟੰਗੀਆਂ ਨੇ ਲਾਈਆਂ। ਲੋਕਾਂ ਨੇ ਅੰਦਰ ਰੈਸਟੋਰੈਂਟ ਬਣਾਏ ਆ ਤੇ ਟੂਰਿਸਟ ਜਦੋਂ ਆਉਂਦੇ ਆ, ਗਰਮੀਆਂ ਨੂੰ ਤਾਂ ਬਹੁਤ ਰਸ਼ ਹੋਣਾ, ਹੁਣ ਥੋੜ੍ਹਾ ਜਿਹਾ ਘੱਟ ਕਰਕੇ। ਤੇ ਅੰਦਰ ਮਾਰਕੀਟਾਂ ਵੀ ਹੈਗੀਆਂ ਆ ਆ ਹਲੇ ਤਿਆਰੀ ਕਰ ਰਹੇ ਆ ਲੋਕੀ। ਜੈ ਦੋਨੋਂ ਲੋਕੀ ਰਹਿੰਦੇ ਆ। ਬਹੁਤ ਛੋਟਾ ਹੀ ਆ, ਉੱਪਰੋਂ ਵੀਡੀਓ ਬਣਾਈ ਆਪਾਂ ਤੇ ਉਹ ਬਾਅਦ ਚ ਦਿਖਾਉਣੇ ਆ।
ਨਹੀਂ ਦੇਖੀ।
ਹੈਂ?
ਗੱਡੀ ਜੇ ਇੰਦੇ ਚ।
ਆਹ ਇਹਨੂੰ ਆ ਲਾਪੇ ਕਹਿ ਆਪੇ ਕਹਿ ਦਿੰਦੇ।
ਫੋਟੋ।
ਇੱਥੇ ਵੀ ਰੈਸਟੋਰੈਂਟ ਆ ਤੇ ਰੈਸਟੋਰੈਂਟ ਤੇ
ਮੈਂ guarda. E fallo vedere.
ਹਲੇ ਤਿਆਰੀ ਕਰ ਰਿਹਾ ਉਹਦੇ ਅੰਦਰ।
Sì.
ਹੂੰ, ਆਪੇ ਪੁਰਾਣਾ Ristorante da Sauro।
Andiamo sopra poi.
ਇੱਥੇ ਦੇਖਦੇ ਹਾਂ। Andiamo qua।
Dove andiamo? Via? Dai, di là non c'è niente.
ਆਲੇ ਦੁਆਲੇ ਪਾਣੀ ਆ। ਇੱਥੇ ਪਤਾ ਨਹੀਂ ਪੁਰਾਣਾ ਬਣਿਆ ਨਾ ਤਾਂ ਕੁਛ ਕਿਹਦਾ ਲੱਗਦਾ ਮੈਨੂੰ ਤਾਂ।
Ah. Adesso.
ਕਿਹਦਾ ਆ ਸਨੇ ਕਿਹਦਾ ਬਣਿਆ ਹੋਇਆ ਪੁਰਾਣਾ।
Oh, mamma mia.
Oh,
ਲੈ ਵੀ ਲੋਕੀ ਵੀ ਉੱਪਰ ਨੂੰ ਜਾ ਰਹੇ, ਆਪਾਂ ਵੀ ਚੱਲ ਜਾਂਦੇ। ਚਲੋ ਮਗਰ ਇਹਨਾਂ ਦੇ ਦੇਖਦੇ ਕੀ ਆ। ਬਾਗ ਘੁੰਮਣ ਨੂੰ ਬਣਿਆ ਅੰਦਰ ਹੋਰ। ਚੱਲ ਚੱਲ ਚੱਲ।
Questo è un castello.
No chiesa.
Anche side ਤੇ ਜਾਈ।
This side. ਉੱਪਰ ਆ ਨਾ ਚੜਾਈ ਹੈ। ਲੋ ਵੀ ਜੰਗਲਾਂ 'ਚ ਆ ਗਏ ਹੁਣ।
ਇੱਥੇ ਗੋਰੀਲਾ ਹੋਣਾ।
ਗੋਰੀਲਾ ਇੱਥੇ ਲੱਗਦਾ ਤਾਂ ਏਦਾਂ ਹੀ ਆ।
ਨਹੀਂ, ਉੱਥੇ ਜੰਗਲ ਵੀ ਉਹ ਕੁਛ ਹੈਗਾ ਆ।
ਹੈਂ,
ਉੱਥੇ ਜੰਗਲ ਹੈਗਾ, ਕੁਛ ਹੈਗਾ ਆ।
ਏਦਾਂ ਦਾ ਰਾਹਾਂ ਤੇ ਉਹ ਤੁਰਿਆ ਫਿਰਦਾ ਜਿਹੜਾ ਬਲੌਗਰ ਨਹੀਂ ਹੈਗਾ ਦੂਜਾ ਸਰਦਾਰ, ਜਿਹੜਾ ਉਹ ਇੰਡੋਨੇਸ਼ੀਆ ਗਿਆ ਸੀ, ਉਹ ਏਦਾਂ ਦੇ ਈਜ਼ਲੇ ਤੇ ਗਿਆ ਸੀ।
ਹਮ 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 ਤੇਰਾ ਸੋਹਣਾ ਹੈ।
ਪਤਾ ਨੀ। ਓਲੀਵੇ ਦੇ ਦਰਖਤ ਲੱਗੇ ਇੱਥੇ ਨਾ, ਓਲੀਵੇ ਦੇ ਆ ਸਾਰੇ ਆ।
Olive montagne ਤੇ ਬਹੁਤ ਰੱਖਦੇ ਆ olive।
ਹੂੰ, ਆਹ ਦੇ ਤਾਂ ਕਿੰਨੇ ਲੀਵੇ ਲੱਗੇ ਆ, ਲੀਵੇ ਆ ਦੇ ਓਲੀਵੇ ਆ। ਇੱਥੇ ਰੋਚਾ ਜਿਹਾ ਬਣਿਆ,
Eh, questa è una casa dei Sumeri?
ਪਤਾ ਨਹੀਂ ਸਾਨੂੰ ਕੀ ਆ ਇਹ। ਇੱਥੇ ਢਿੱਠਾ ਉਹ ਪਿੱਛੇ ਜਿੱਦਾਂ ਬਣਿਆ ਸੀ
La, la, la casa di...
ਹੈ,
No, Fenici da carne ਹੈਗਾ।
ਉਹ ਤੇ ਦਿਖਿਆ ਉੱਥੇ।
Mm. Mi sa che è la casa dei Fenici.
Scritto qui, no, chiesa di San Gennaro, questo qui chiesa ਆ ਇਹ।
Questa era una chiesa?
ਆਹ ਢਿੱਠਾ ਆ ਕਰਕੇ ਪਤਾ ਨਹੀਂ ਕਿੰਨਾ ਪੁਰਾਣਾ ਹੋਣਾ। ਇੱਥੇ ਸੰਨ ਸੁਨ ਤਾਂ ਲਿਖਿਆ ਨਹੀਂ ਉਹਨਾਂ। ਆਹ ਦੇ ਚੌਦਾਂ ਸੌ ਇੱਕੀ ਵਿੱਚ ਮਾਮਾ ਵੀ ਆ,
Era abbandon...
ਜਦੋਂ ਆਪਣੇ ਬਾਬੇ ਸੀਗੇ।
Era abbonda... abbondante.
ਹੂੰ, ਚੌਦਾਂ ਸੌ ਇੱਕੀ ਵਿੱਚ ਬਣਿਆ ਸੀ। ਹੁਣ ਤਾਂ ਢਿੱਠਾ ਆ।
Mm.
ਆ chiuso.
ਇੱਥੇ ਲੀਵੇ ਦੇ ਦਰਖਤ ਬਹੁਤ ਲੱਗਿਆ, ਲੋਕੀ ਤੋੜਦੇ ਨਹੀਂ ਹੈਗੇ ਤੇ ਉਹ ਥੱਲੇ ਸਾਰੇ ਡਿੱਗੇ ਪਏ ਆ। ਇਹਨਾਂ ਦੀ ਕੀਮਤ ਤਾਂ ਪਤਾ ਨਹੀਂ ਕਿੰਨੀ ਆ, ਮਹਿੰਗੇ ਦੇਖ ਲਓ ਕਿੰਨੇ ਮਿਲਦੇ ਆ। ਆ ਇੰਨੇ ਕੁ ਲੀਵੇ ਦੋ ਤਿੰਨ ਯੂਰੋ ਦੇ ਆ, ਦੇਖ ਲਓ ਕਿੰਨੇ ਲੱਗੇ ਆ ਦਰਖਤ, ਪਤਾ ਨਹੀਂ ਲੱਗਦਾ, ਲੋਕੀ ਤੋੜਦੇ ਨਹੀਂ ਇੱਥੇ, ਪਤਾ ਨਹੀਂ ਕਾਹਤੋਂ। ਲੀਵੇ ਵੀ ਵਧੀਆ ਸਹੀ ਆ, ਸਹੀ ਆ ਲੀਵੇ ਇਹ। ਕਿੰਨੇ ਸਾਨੇ ਲੱਗੇ ਹਨਾ। ਕੰਢੇ ਵੱਲ ਜਾ ਕੇ ਆਉਂਦੇ ਹੁਣ।
Qua non c'è niente.
ਹੂੰ
Qua non c'è niente. C'è solo.
ਆ ਧੁੰਦ ਆ,
Mm.
ਧੁੰਦ ਹੀ ਹੈ ਨਾ,
Mm.
ਕਰਕੇ ਧੁੰਦ ਪਈ ਆ। ਇਸ
Questa è la spiaggia, no?
ਹੂੰ
Questa è la spiaggia.
ਪਿਆਜ਼ਾ ਥੋੜੀ ਆ, ਲਾਗੋ ਆ, ਝੀਲ ਕਹਿੰਦੇ ਇਹਨੂੰ, ਝੀਲ ਦੇ ਵਿੱਚ ਬਣਿਆ ਇਹ ਇਜ਼ਲਾ ਕਰਕੇ ਦੂਰ ਦੂਰ ਦਾ ਦਿਖਦਾ ਨਹੀਂ, ਧੁੱਪ ਹੈ ਨਹੀਂ, ਧੁੰਦ ਪਈ ਆ ਕਰਕੇ ਪਾਣੀ ਦੇ ਉੱਪਰ ਹਮੇਸ਼ਾ ਧੁੰਦ ਹੁੰਦੀ ਆ।
Ah.
ਪਿੱਛੇ ਰਹੀ ਹੈ
Eh. Eh. Dai, ਮੈਂ ਤੇ ਆਪਣਾ ਨਾਮ ਰੱਖ ਸਕਦਾ।
ਨਾਮ ਲਿਖਣਾ। ਲਓ ਵੀ ਆ ਗਈ ਬੋਟ ਤੇ ਹੁਣ ਇੱਥੇ ਲੱਗੂਗੀ, ਫਿਰ ਚ ਆਪਾਂ ਵਾਪਸ ਜਾਵਾਂਗੇ। ਲੋਕੀ ਚੰਗੇ ਆਏ ਇਹ 'ਚ ਵੀ, ਹੁਣ ਉਧਰੋਂ ਆ ਰਹੇ ਆ ਹਲੇ। ਲਓ ਜੀ ਦੁਬਾਰਾ ਆਪਾਂ ਬਹਿ ਗਏ, ਹੁਣ ਚੱਲੇ ਵਾਪਸ। ਕਾਲੀ ਲਓ ਸਪੀਡ ਫੜ ਲਈ ਹੁਣ, ਟਾਪ ਗੇਅਰ ਪਾਤਾ ਤੇ ਆਪਾਂ ਉੱਥੋਂ ਆਏ ਆ ਉਹ ਇਜ਼ਲੇ ਤੋਂ। ਧੁੰਦ ਪਈ ਕਰਕੇ ਬਾਹਲਾ ਸਾਫ਼ ਨਹੀਂ ਲੱਗਦਾ।
ਹਾਂਜੀ, Guarda dietro.
Ecco che non ti sei
Sì, sì. Sì, dai. ਸੂਰਜ ਦਾ ਪਾਣੀ, ਸੂਰਜ ਦੀ ਲੋ ਤੇ ਪਾਣੀ ਤੇ ਪੈਂਦੀ ਆ। ਆਹ ਪਤਾ ਨਹੀਂ ਕੀ ਚੀਜ਼ ਬਣਾਈ ਆ, ਕੋਈ ਲੈਂਡ ਲੂ। ਤੇ ਇਹ ਝੀਲ ਪੰਜਾਹ ਤੋਂ ਸੱਠ ਕਿਲੋਮੀਟਰ ਲੰਮੀ ਆ, ਜਿੱਦਾਂ ਜਾਣੀ ਕਿ ਇੱਕ ਪਾਸੇ ਤੋਂ ਦੂਜੇ ਪਾਸੇ ਜਾਣਾ ਪੰਜਾਹ ਤੋਂ ਸੱਠ ਕਿਲੋਮੀਟਰ ਆ। ਉਹ ਆ ਗਿਆ ਆਪਣਾ ਜਿੱਥੋਂ ਆਪਾਂ ਆਏ ਸੀ ਉਹ ਆ। ਸੂਰਜ ਵੀ ਨਿਕਲਿਆ ਆ। ਹੁਣ ਮਾੜੀ ਧੁੱਪ ਤੇ ਪਤਾ ਲੱਗਣ ਲੱਗਾ।
ਇਹ ਆਪਾਂ ਨੂੰ ਈਜ਼ਲਾ ਪੈ ਜਾਂਦਾ ਪਰੂਜਾ ਤੋਂ ਦਸ ਕਿਲੋਮੀਟਰ। ਲਓ ਜੀ, ਆ ਗਏ, ਉਤਰਨ ਲੱਗੇ ਹੁਣ। ਆ ਗਏ, ਲਓ ਜੀ, ਆ ਗਏ ਬਾਹਰ ਹੁਣ ਆਪਾਂ। ਹੁਣ ਉਹ ਚੱਲੇ ਆਪਾਂ ਅਗਲੇ ਬੰਦੇ।
ਭਾਜੀ, ਨਿੰਬੂ ਖੱਟਾ ਆ।
ਉੱਤੇ ਮਿੱਠਾ ਨਿੰਬੂ ਕਿੱਥੋਂ ਮਿਲਦਾ, ਮੈਨੂੰ ਦੱਸ, ਮੈਂ ਲੈ ਆਵਾਂ।
ਉਹ ਗੁਰੂਆ, ਆਪਾਂ ਨੂੰ ਚਾਰ ਮਹੀਨੇ ਹੋ ਗਏ ਆ, ਇੱਥੇ ਹੀ ਫਸੇ ਰਹਿਣਾ ਵਾ।
ਤੇ ਕੀ ਕਰਾਂ ਕੱਲਾ ਮੈਂ, ਫਾਹ ਲੈ ਲਾਂ?
ਇਦਾਂ ਹੋ ਗਏ ਵੱਡੇ ਵੱਡੇ ਪ੍ਰੋਜੈਕਟ ਆਪਣੇ।
ਵੱਡੇ ਵੱਡੇ ਪ੍ਰੋਜੈਕਟਾਂ ਨੂੰ ਗਾੜੀ ਕਿਤੇ ਲੰਕਾ ਬਣਾਉਣੀ ਆ ਆਪਾਂ। ਵੱਡੇ ਪ੍ਰੋਜੈਕਟ ਇਹੋ ਹੀ ਕੁਝ ਕਰਨਾ ਵਾ ਆਪਾਂ ਸਾਰੀ ਜ਼ਿੰਦਗੀ, ਜਿਹੜਾ ਕੰਮ ਸਿੱਖ ਲਿਆ ਵਾ।
ਬਸ।
ਭਾਜੀ, ਨਿੰਬੂ ਖੱਟਾ ਆ।
ਉੱਤੇ ਮਿੱਠਾ ਨਿੰਬੂ ਕਿੱਥੋਂ ਮਿਲਦਾ, ਮੈਨੂੰ ਦੱਸ, ਮੈਂ ਲੈ ਆਵਾਂ।